ਚੰਡੀਗੜ੍ਹ ਦੀ ਤਰਜ਼ ਉੱਤੇ ਮੋਹਾਲੀ, ਲੁਧਿਆਣਾ ਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਕੈਮਰੇ ਸ਼ੁਰੂ ਕੀਤੇ ਗਏ ਨੇ ਤਾਂ ਜੋ ਟ੍ਰੈਫਿਕ ਦੇ ਸੰਬੰਧੀ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਪਾਲਣਾ ਕਰਵਾਇਆ ਜਾ ਸਕੇ। ਤਾਂ ਇਸ ਵਕਤ ਅਸੀਂ ਮੋਹਾਲੀ ਖੜੇ ਹਾਂ। ਮੇਰੇ ਪਿੱਛੇ ਇਹ ਜਿਹੜੀਆਂ ਤਸਵੀਰਾਂ ਨੇ, ਜਿੱਥੇ ਤੱਕ ਵੀ ਦੇਖੋਗੇ ਕੈਮਰੇ ਜਿਹੜੇ ਨੇ ਉਹ ਦੋਨੋਂ ਪਾਸੇ ਲਗਾ ਦਿੱਤੇ ਗਏ ਨੇ ਤਾਂ ਜੋ ਕੋਈ ਵੀ ਜਿਹੜਾ ਕਾਨੂੰਨ ਵਿਵਸਥਾ ਨੂੰ ਖਰਾਬ ਕਰਦਾ ਹੈ, ਜਿਹੜਾ ਟ੍ਰੈਫਿਕ ਵਿਵਸਥਾ ਨੂੰ ਖਰਾਬ ਕਰਦਾ ਹੈ, ਤਾਂ ਉਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਤਾਂ ਇਸ ਕਾਰਵਾਈ ਨੂੰ ਅੰਜਾਮ ਦੇਣ ਦੇ ਲਈ ਹੁਣ ਮੋਹਾਲੀ ਸ਼ਹਿਰ ਦੇ ਵਿੱਚ ਜਿਹੜੇ ਕੈਮਰੇ ਲਗਾ ਦਿੱਤੇ ਗਏ ਨੇ। ਅਸੀਂ ਲਗਾਤਾਰ ਇਸ PTC News ਦੇ ਜ਼ਰੀਏ ਇਸ ਨੂੰ ਨਸ਼ਰ ਕਰਦੇ ਆ ਰਹੇ ਹਾਂ, ਪਰ ਇੱਥੇ ਬੜੀ ਅਹਿਮ ਗੱਲ ਜਿਹੜੀ ਹੈ ਕਿ ਕੈਮਰੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਚੋਰਾਂ ਵੱਲੋਂ ਇਹਨਾਂ ਕੈਮਰਿਆਂ ਦੇ ਬਕਸੇ ਜਿਹੜੇ ਨੇ ਉਹਨਾਂ ਦੀਆਂ ਬੈਟਰੀਆਂ ਜਿਹੜੀਆਂ ਸੀਗੀਆਂ ਉਹ ਕੱਢ ਲਈਆਂ ਗਈਆਂ। ਤਾਂ ਹੁਣ ਇਸ ਨੂੰ ਕਿਵੇਂ ਮੋਹਾਲੀ ਪੁਲਿਸ ਵੱਲੋਂ ਰੋਕਿਆ ਜਾ ਰਿਹਾ ਹੈ? ਇਹਨਾਂ ਬਕਸਿਆਂ ਦੇ ਵਿੱਚ ਉਹ ਬੈਟਰੀਆਂ ਸੀਗੀਆਂ। ਲਗਭਗ ਚਾਰ ਮਹੀਨੇ ਪਹਿਲਾਂ ਵੀ ਇੱਕ ਗੱਲ ਸਾਹਮਣੇ ਆਈ, ਉਸ ਤੋਂ ਬਾਅਦ ਲਗਭਗ ਪੰਦਰਾਂ ਦਿਨਾਂ ਪਹਿਲਾਂ ਫੇਸ ਇੱਕ ਮੋਹਾਲੀ ਦੇ ਵਿੱਚ ਇੱਕ ਮਾਮਲਾ ਦਰਜ ਹੁੰਦਾ ਜਿਸ ਦੇ ਵਿੱਚ ਇਸ ਦਾ ਜ਼ਿਕਰ ਹੋਇਆ। ਤਾਂ ਉਸ ਤੋਂ ਬਾਅਦ ਹੁਣ ਇਹਨਾਂ ਬਕਸਿਆਂ ਦੇ ਵਿੱਚੋਂ ਬੈਟਰੀਆਂ ਨੂੰ ਕਿਵੇਂ ਸੁਰੱਖਿਅਤ ਕੀਤਾ ਜਾ ਸਕਦਾ, ਇੱਕ ਤਾਂ ਅਲੱਗ ਤੋਂ ਜਿੰਦਰਾ ਇਹ ਲਗਾਇਆ ਗਿਆ, ਦੂਸਰੇ ਪਾਸੇ ਇਹ ਹੁਣ ਮੋਟੇ ਵੈਲਡਿੰਗ ਕਰਕੇ ਇੱਥੇ ਜਿੰਦਰੇ ਲਗਾ ਦਿੱਤੇ ਗਏ ਨੇ ਤਾਂ ਜੋ ਕਿਸੇ ਚੋਰਾਂ ਵੱਲੋਂ ਹੁਣ ਬੈਟਰੀਆਂ ਜਿਹੜੀਆਂ ਨੇ ਉਹ ਚੋਰੀ ਨਾ ਹੋ ਸਕਣ, ਕਿਉਂਕਿ ਇੱਥੇ ਪੰਜਾਬ ਸਰਕਾਰ ਵੱਲੋਂ ਹਾਈਟੈਕ ਹੋਣ ਦੀ ਗੱਲ ਕੀਤੀ ਗਈ ਸੀ, ਲੇਕਿਨ ਇਸ ਹਾਈਟੈਕ ਹੋਣ ਤੋਂ ਪਹਿਲਾਂ ਹੀ ਚੋਰ ਜਿਹੜੇ ਨੇ ਉਹ ਹਾਈਟੈਕ ਨਿਕਲੇ, ਇਹਨਾਂ ਕੈਮਰਿਆਂ ਦੀਆਂ ਬੈਟਰੀਆਂ ਜਿਹੜੀਆਂ ਚੋਰੀ ਕਰਕੇ ਲੈ ਗਏ। ਤਾਂ ਹੁਣ ਚੰਡੀਗੜ੍ਹ ਦੀ ਤਰਜ਼ ਦੇ ਉੱਪਰ ਜਿਹੜਾ ਮੋਹਾਲੀ ਦੇ ਵਿੱਚ ਇਹ ਕੰਮ ਹੋਣਾ ਸੀ, ਹਾਲਾਂਕਿ ਹੁਣ ਛੱਬੀ ਤਰੀਕ ਦਾ ਇਹ ਸਮਾਂ ਸੀ, ਛੱਬੀ ਤਰੀਕ ਨੂੰ ਕੈਮਰੇ ਸ਼ੁਰੂ ਹੋਣੇ ਸੀ, ਲੇਕਿਨ ਅਜੇ ਤੱਕ ਅਜਿਹੀ ਕੋਈ ਗੱਲਬਾਤ ਸਾਹਮਣੇ ਨਿਕਲ ਕੇ ਨਹੀਂ ਆ ਰਹੀ, ਕਿਉਂਕਿ ਹੁਣ ਇਹਨਾਂ ਬਕਸਿਆਂ ਨੂੰ ਵੈਲਡਿੰਗ ਕਰ ਦਿੱਤਾ ਗਿਆ ਹੈ। ਫਿਰ ਚਾਹੇ ਉਹ ਕਿਸੇ ਵੀ ਜਗ੍ਹਾ ਦੇ ਉੱਪਰ cctv ਕੈਮਰੇ ਹੋਣ, ਹਰੇਕ ਕੈਮਰੇ ਵਾਲੇ ਸਿਸਟਮ ਨੂੰ ਵੈਲਡਿੰਗ ਕਰਕੇ ਇਹਨਾਂ ਚੋਰਾਂ ਤੋਂ ਬਚਾਇਆ ਜਾ ਸਕਦਾ, ਕਿਉਂਕਿ ਫਿਰ ਚਾਹੇ ਉਹ ਟ੍ਰੈਫਿਕ ਪੁਲਿਸ ਹੋਵੇ ਜਾਂ ਪ੍ਰਸ਼ਾਸਨ ਹੋਵੇ, ਇਹਨਾਂ ਚੋਰਾਂ ਤੋਂ ਜਾਂ ਇਹਨਾਂ ਈਜ਼ੀ ਮਨੀ ਕਮਾਉਣ ਵਾਲਿਆਂ ਤੋਂ ਤੰਗ ਆ ਕੇ ਉਹਨਾਂ ਨੂੰ ਕਾਬੂ ਤਾਂ ਨਹੀਂ ਕਰ ਪਾਇਆ, ਬਲਕਿ ਇਹਨਾਂ ਬਕਸਿਆਂ ਦੇ ਉੱਤੇ ਵੈਲਡਿੰਗ ਕਰ ਦਿੱਤਾ ਹੈ। ਤਾਂ ਇਹ ਵੀ ਤਸਵੀਰ ਜਿਹੜੀ ਹੈ ਬੜੀ ਅਹਿਮ ਹੈ ਕਿ ਇਹਨਾਂ ਬਕਸਿਆਂ ਦੇ ਵਿੱਚ ਬੈਟਰੀਆਂ ਨੇ ਔਰ ਜਿਹੜੀਆਂ ਕੈਮਰਿਆਂ ਰਾਹੀਂ ਚੱਲਣੀਆਂ ਸੀਗੀਆਂ, ਤਾਂ ਉਸ ਤੋਂ ਪਹਿਲਾਂ ਹੀ ਹੁਣ ਬੈਟਰੀਆਂ ਤਾਂ ਚੋਰੀ ਕਰ ਲਈਆਂ ਗਏ, ਤਾਂ ਐਫ ਆਈ ਆਰ ਵੀ ਦਰਜ ਕਰ ਲਈ ਗਈ ਹੈ।
ਅ, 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 ਦੇਖੋ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਐਫ ਆਈ ਆਰਸ ਅਸੀਂ ਦੇ ਰਹੇ, ਤੇ ਪੁਲਿਸ ਦਾ ਐਨਫੋਰਸਮੈਂਟ ਏਜੰਸੀ ਵਾਂਗੂ ਹੀ ਕੰਮ ਕਰ ਸਕਦੀ ਹੈ, ਤੇ ਅਸੀਂ ਉਸ ਚੀਜ਼ ਨੂੰ ਹੋਰ ਜ਼ਿਆਦਾ ਅ, ਅ, ਪੁਖਤਾ ਕਰਨ ਦੀ ਸਾਡੀ ਕੋਸ਼ਿਸ਼ ਹੈਗੀ ਕਿ ਸਾਡੇ ਅ, ਜਿਹੜਾ ਕਿ ਇਹ ਇਨੀਸ਼ੀਏਟਿਵ ਹੈਗਾ ਡਿਸਟ੍ਰਿਕਟ ਪੁਲਿਸ ਵੱਲੋਂ, ਸਟੇਟ ਪੁਲਿਸ ਵੱਲੋਂ, ਉਹਨੂੰ ਕਾਮਯਾਬ ਕਰਕੇ ਅਸੀਂ ਉਸ ਚੀਜ਼ ਨੂੰ ਜਲਦੀ ਤੋਂ ਜਲਦੀ ਸ਼ੁਰੂ ਕਰੇ, ਕਿਉਂਕਿ ਅ, ਜਿੰਨੇ ਵੀ ਕ੍ਰਾਈਮ ਹੈ, ਕ੍ਰਾਈਮ ਦਾ ਸਭ ਤੋਂ ਜ਼ਿਆਦਾ ਵੱਡਾ ਇੱਕ ਪ੍ਰੀਵੈਂਟਿਵ ਸਟੈਪ ਹੁੰਦਾ ਹੈਗਾ ਕਿ ਜਦੋਂ ਕ੍ਰਿਮੀਨਲ ਨੂੰ ਪਤਾ ਹੁੰਦਾ ਹੈ ਕਿ ਉਹਨੂੰ ਫੜਿਆ ਜਾ ਸਕਦਾ ਔਰ ਸੌਖੇ ਤਰੀਕੇ ਨਾਲ ਫੜਿਆ ਜਾ ਸਕਦਾ ਹੈ, ਐਂਡ ਕੈਮਰਾ ਸਾਡੇ ਉਹਦੇ ਵਿੱਚ ਹੈਲਪ ਕਰਦੇ। ਤੇ ਹਜੇ ਜਦੋਂ ਤੱਕ ਸਟਾਰਟ ਨਹੀਂ ਹੁੰਦੇ ਤਬ ਤੱਕ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅਗਰ ਬੈਟਰੀਜ਼ ਵਗੈਰਾ ਚੋਰੀ ਹੋਣ ਦੀ ਕੁਝ ਇਨਸੀਡੈਂਟਸ ਹੋਏ, ਉਹਦੇ ਵਿੱਚ ਪੁਲਿਸ ਨੇ ਨਾਲ ਨਾਲ ਐਫ ਆਈ ਆਰ ਕਰਕੇ ਉਹ ਕ੍ਰਾਈਮ ਨੂੰ ਟਰੇਸ ਕੀਤਾ ਹੈ।
ਤਾਂ ਅੱਗੇ ਤਸਵੀਰ ਕੀ ਨਿਕਲ ਕੇ ਆਉਂਦੀ ਹੈ ਕਿ ਇਹ ਚੋਰੀਆਂ ਇਸੇ ਤਰੀਕੇ ਦੇ ਨਾਲ ਜਾਰੀ ਰਹਿਣਗੀਆਂ ਜਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਜਿਵੇਂ ਜਿਵੇਂ ਅ, ਚੋਰ ਅੱਗੇ ਵੱਧਦੇ ਜਾਂਦੇ ਨੇ, ਹਾਈਟੈਕ ਹੁੰਦੇ ਜਾਂਦੇ ਨੇ, ਸੋ ਉਸੇ ਤਰੀਕੇ ਦੇ ਨਾਲ ਪੁਲਿਸ ਨੂੰ ਢਲਣਾ ਪਵੇਗਾ। ਸੋ ਅੱਗੇ ਦੀ ਤਸਵੀਰ ਕੀ ਆਉਂਦੀ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC News, Mohali.